ਜਲੰਧਰ ਰੋਡ ਤੇ ਗੋਹੀਰਾ ਤੋਂ ਪਿੱਛੇ ਇੱਕ ਅ, ਟਰੱਕ ਨੂੰ ਅੱਗ ਲੱਗ ਜਾਂਦੀ ਹੈ ਨਾ, ਉਹ ਅ, ਪੁਲਿਸ ਪ੍ਰਸ਼ਾਸਨ ਔਰ ਫਾਇਰ ਬ੍ਰਿਗੇਡ ਦੀ ਜਿਹੜੀ ਟੀਮ ਮੌਕੇ ਤੇ ਪਹੁੰਚ ਜਾਂਦੀ ਨੇ। ਸਾਡੇ ਨਾਲ ਡਰਾਈਵਰ ਨੇ। ਭਾਈ, ਕੀ ਨਾਮ ਆਪਣਾ?
ਕੁਲਦੀਪ ਸਿੰਘ।
ਹਾਂਜੀ, ਕਿੱਥੋਂ ਆ ਰਹੇ ਸੀ ਤੇ ਕੀ ਹੋਇਆ?
ਤੇ ਲਾਂਬੜੇ ਤੋਂ ਆ ਰਿਹਾ ਜੀ ਮੈਂ।
ਅੱਛਾ।
ਬ੍ਰਦਰ ਰਾਜਮਹਿਲ ਦੀ ਗੱਡੀ ਹੈ। ਇੱਥੇ ਆਣ ਕੇ ਪੁਲ ਤੇ ਆਣ ਕੇ ਸਪਾਰਕ ਜੀ ਹੋਈ ਆ ਪਿੱਛੇ।
ਅੱਛਾ।
ਤੇ ਇੱਥੇ ਆਣ ਕੇ ਪੂਰੀ ਅੱਗ ਲੱਗ ਗਈ, ਥੋੜਾ ਦੋ ਕਰਮਾ ਆਣ ਕੇ।
ਅੱਛਾ, ਤੇ ਫਾਇਰ ਬ੍ਰਿਗੇਡ ਆ ਗਈ?
ਹਾਂਜੀ, ਫਾਇਰ ਬ੍ਰਿਗੇਡ ਬਾਅਦ ਚ ਆਈ ਆ ਜੀ ਉਹ। ਹਾਂਜੀ, ਲੈ ਅੱਗ ਪਹਿਲਾਂ ਪਾਣੀ ਪੂਣੀ ਪਾਇਆ, ਮੁੜ ਕੇ ਫਾਇਰ ਬ੍ਰਿਗੇਡ ਨੇ ਵੀ ਸਾਰੀ ਬੁਝਾਈ ਆ ਜੀ।
ਅੱਛਾ, ਤੇ ਕਿੱਦਾਂ ਅੱਗ ਬੁਝਾਈ ਫਿਰ? ਅੱਛਾ, ਤੇ ਪੁਲਿਸ ਥਾਣੇ ਪਰ ਐਸਐਚਓ ਵੀ ਸਾਹਿਬ ਆ ਗਏ ਸੀ?
ਹਾਂਜੀ ਹਾਂਜੀ ਹਾਂਜੀ, ਉਹ ਮੌਕੇ ਤੇ ਆ ਗਏ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਥੋੜਾ ਹੀ ਹੈ, ਚ ਕੈਬਨ ਸਾਰਾ ਸੜ ਗਿਆ ਗੱਡੀ ਦਾ, ਬਾਕੀ ਚੌਲਾਂ ਦਾ ਥੋੜਾ ਨੁਕਸਾਨ ਹੈ ਜੀ।
ਇਹ ਗੱਡੀ ਦੀ ਮਤਲਬ ਕਿ ਅੱਗ ਲੱਗਣ ਦਾ ਤੁਹਾਨੂੰ ਕਾਰਨ ਹੈ ਕਿ ਇਸ ਪਾਰਕਿੰਗ ਵਿੱਚੋਂ ਹੋਈ ਕੋਈ?
ਹਾਂਜੀ, ਵਿੱਚੋਂ ਸਪਾਰਕ ਹੋਈ ਜੀ।
ਚਲੋ, ਬਹੁਤ ਬਹੁਤ।
ਮੇਰਾ ਨਾਮ ਜਸਵੰਤ ਸਿੰਘ ਫਾਇਰਮੈਨ ਜੀ।
ਕੀ ਗੱਲ ਹੋਈ?
ਇਹ ਆਪਾਂ ਨੇ ਟਰੱਕ ਨੂੰ ਫਾਇਰ ਪੈ ਗਈ ਸੀ, ਇਹਦੀ ਆਪਾਂ ਨੂੰ ਸੂਚਨਾ ਮਿਲੀ ਹੈ ਬਾਰਾਂ ਬੱਤੀ ਤੇ, ਤੇ ਆਪਾਂ ਤੁਰੰਤ ਹੀ ਇੱਥੇ ਸਹਾਇਤਾ ਲਈ ਪਹੁੰਚੇ ਆਪਣੇ ਫਾਇਰ ਬ੍ਰਿਗੇਡ ਨਕੋਦਰ ਸਟੇਸ਼ਨ ਤੋਂ।
ਕੀ ਲੱਦ- ਲੱਦਿਆ ਸੀ ਟਰੱਕ ਤੇ?
ਟਰੱਕ ਦੇ ਆਪਣੇ ਚੌਲਾਂ ਦੇ ਬੋਰ ਭਰੇ ਹੋਏ, ਬੋਰੀਆਂ ਭਰੀਆਂ ਹੋਈਆਂ ਸੀਗੀਆਂ।
ਤੇ ਉਹਨਾਂ ਦਾ ਕੀ ਕਾਰਨ ਦੱਸਿਆ ਅੱਗ ਲੱਗਣ ਦਾ?
ਸ਼ਾਰਟ ਕਰਨ ਦਾ ਸ਼ਾਰਟ ਸਰਕਟ ਹੀ ਹੋ ਸਕਦਾ ਜੀ ਇਸ ਟਾਈਮ ਤਾਂ, ਹੋਰ ਕੋਈ ਤਾਂ ਹੈ ਨਹੀਂ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ ਸੀ?
ਹਾਂਜੀ, ਫਾਇਰ ਬ੍ਰਿਗੇਡ ਨੇ ਤੁਰੰਤ ਹੀ, ਹਾਂਜੀ ਹਾਂਜੀ, ਉਹਨਾਂ ਨੇ ਵੀ ਜ਼ਰੂਰ ਸਾਥ ਦਿੱਤਾ, ਪੂਰਾ
ਤੇ ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ?
ਉਹਨਾਂ ਰਸਤਾ ਕਲੀਅਰ ਕਰਾਇਆ ਜੀ।
ਸਾਥ ਦਿੱਤਾ ਜੀ। ਰਸਤਾ ਰੁਸਤਾ ਉਹਨਾਂ ਨੇ ਕਲੀਅਰ ਵਧੀਆ ਕਰਾਇਆ।
ਹੁਣ ਕੋਈ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਲਗਭਗ ਕਾਫੀ ਹੋ ਗਿਆ ਜੀ, ਟੋਟਲ ਲਾਸ ਹੋ ਚੁੱਕਿਆ।
ਗੱਡੀ ਟੋਟਲ ਲਾਸ ਹੀ ਆ। ਗੱਡੀ ਟੋਟਲ ਕੈਬਨ ਟੋਟਲ ਲੋਸ ਹੋ ਗਿਆ ਜੀ।
ਰਾਤ ਪਿੱਛੇ ਜਿਹੜੀ ਟਰੱਕ ਨੂੰ ਅੱਗ ਲੱਗੀ ਆ, ਉਹ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ, ਸਦਰ ਥਾਣਾ ਨਕੋਦਰ ਐਸਐਚਓ ਔਰ ਸਿਟੀ ਥਾਣਾ ਐਸਐਚਓ ਨਕੋਦਰ ਮੌਕੇ ਤੇ ਪਹੁੰਚ ਗਏ ਨੇ, ਸਾਡੇ ਨਾਲ ਨੇ। ਸਰ, ਇਹ ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗਾ ਕੁਛ?
ਇੱਦਾਂ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ, ਬੇਸਿਕਲੀ ਇਨਫੋਰਮੇਸ਼ਨ ਆਈ ਸੀ ਐਸਐਚਓ ਸਦਰ ਸਾਹਿਬ ਕੋਲ, ਸਬ ਇੰਸਪੈਕਟਰ ਬਲਵਿੰਦਰ ਬਲਜਿੰਦਰ ਜੀ ਨੂੰ ਕਿਸੇ ਨੇ ਫੋਨ ਕੀਤਾ ਕਿ ਇੱਥੇ ਲਿਲੀ ਪੈਲੇਸ ਦੇ ਨੇੜੇ ਕੋਈ ਟਰੱਕ ਹੈ ਜਿਹਦੇ ਵਿੱਚ ਅੱਗ ਲੱਗ ਗਈ ਹੈ। ਤੇ ਕੋਇਨਸੀਡੈਂਟਲੀ ਅਸੀਂ ਇਕੱਠੇ ਹੀ ਸੀਗੇ ਤੇ ਦੋਨੋਂ ਅਸੀਂ ਮੌਕੇ ਤੇ ਆਏ ਹਾਂ।
ਜੋ ਮੌਕੇ ਤੇ ਦੇਖਿਆ ਗਿਆ ਕਿ P B zero P B ਦਸ B Y ਚੌਵੀ ਤੇਰਾਂ ਟਰੱਕ ਹੈ। ਇਹਦੇ ਵਿੱਚ ਬੇਸਿਕਲੀ ਤੇ ਹੁਣ ਪਤਾ ਲੱਗਾ ਕਿ ਸ਼ਾਰਟ ਸਰਕਟ ਕਰਕੇ ਅੱਗ ਲੱਗ ਗਈ ਹੈ, ਜਿਹਦੇ ਵਿੱਚ ਚੌਲਾਂ ਦੀ ਬੋਰੀਆਂ ਸੀਗੀਆਂ, ਇਹ ਚਿੱਟੀ ਤੋਂ ਡਿਪੂ ਜਾ ਰਹੀਆਂ ਸੀਗੀਆਂ ਤੇ ਇਹਦੇ ਵਿੱਚ ਸ਼ਾਰਟ ਸਰਕਟ ਆਇਆ, ਸ਼ਾਰਟ ਸਰਕਟ ਕਰਕੇ ਇਹਦੇ ਵਿੱਚ ਅੱਗ ਲੱਗ ਗਈ ਤੇ ਮੌਕੇ ਤੇ ਅਸੀਂ ਆ ਗਏ ਸੀਗੇ, ਫਾਇਰ ਬ੍ਰਿਗੇਡ ਬੁਲਾ ਲਈ ਤੇ ਹੁਣ ਅੱਗ ਤੇ ਕਾਬੂ ਪਾ ਲਿਆ ਹੈ। ਤੇ ਕੋਈ ਕੈਜੂਅਲਟੀ ਨਹੀਂ ਹੋਈ, ਸੇਫ ਹੈ ਸਾਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਅੱਗ ਬੁਝਾ ਲਈ ਹੈ ਹੁਣ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਐਸਐਚਓ ਅਮਨ ਸੈਣੀ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਔਰ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਆ ਕੇ ਜਿਹੜਾ ਅ, ਟਰੱਕ ਦੇ ਜਿਹੜਾ ਅੱਗ ਦੇ ਕਾਬੂ ਪਾ ਲਿਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।